ਤੇ ਜਿਹੜੀਆਂ ਅਫਵਾਹਾਂ ਉੱਡੀਆਂ ਹੋਈਆਂ ਨੇ, ਗੱਲਾਂ ਬਾਤਾਂ ਉੱਡੀਆਂ ਹੋਈਆਂ ਨੇ, ਲੋਕਾਂ ਨੇ ਉਡਾ ਰੱਖੀਆਂ ਨੇ, ਬਾਕੀ ਪੇਜ ਵਾਲੇ ਨੇ ਕਿੱਦਾਂ, ਸਾਰੇ ਠੀਕ ਠਾਕ ਜੇ? ਤੁਹਾਡਾ Sukh ratia ਆਪ ਜੀ ਦੇ ਵਿੱਚ। ਲਾਗ ਡਾਟ ਵਾਲੇ ਜਦੋਂ ਸਕੀਮਾਂ ਪਾ ਦੇ ਨਾ ਬਾਬਾ ਜੀ, ਉਦੋਂ ਕੀ ਦਾ ਕੀ ਬਣ ਜੇ ਕੁਝ ਪਤਾ। ਕਿੱਦਾਂ, ਸਾਰੇ ਠੀਕ ਠਾਕ ਜੇ? ਤੁਹਾਡਾ Sukh ratia ਆਪ ਜੀ ਦੇ ਵਿੱਚ ਹਾਜ਼ਰ ਹੈ। ਤੇ ਜਿਹੜੀਆਂ ਅਫਵਾਹਾਂ ਉੱਡੀਆਂ ਹੋਈਆਂ ਨੇ, ਗੱਲਾਂ ਬਾਤਾਂ ਉੱਡੀਆਂ ਹੋਈਆਂ ਨੇ, ਲੋਕਾਂ ਨੇ ਉਡਾ ਰੱਖੀਆਂ ਨੇ, ਬਾਕੀ ਪੇਜ ਵਾਲੇ ਨੇ ਪਾ ਰੱਖੀਆਂ ਨੇ। ਚਲੋ ਠੀਕ ਹੈ, ਉਹ ਵੀ ਕਿਤੇ ਨਾ ਕਿਤੇ ਆਪਦੀ ਰੋਜੀ ਰੋਟੀ ਚਲਾਈ ਜਾਂਦੇ ਨੇ। ਥੋੜਾ ਜਿਹਾ ਕੰਮ ਕੰਮ ਧੰਦਿਆਂ 'ਚ ਬੀਜੀ ਕੀ ਹੋਏ, ਕਿਤੇ ਉਰਾਂ ਪਰਾਂ ਕੀ ਲੱਗੇ ਤੇ ਲੋਕਾਂ ਨੇ ਗੱਲਾਂ ਚੱਕ ਲੀਆਂ ਵੀ ਇਹ ਫਲਾਨਾ ਕਰਤਾ, ਢੀਮਕਾ ਕਰਤਾ, ਐਂ ਕਰਤਾ, ਉਹ ਕਰਤਾ। ਵਿੱਚੋਂ ਕੋਈ ਲਾਗ ਡਾਟ ਵਾਲੇ ਜਦੋਂ ਸਕੀਮਾਂ ਪਾ ਦੇ ਨਾ ਬਾਬਾ ਜੀ, ਉਦੋਂ ਕੀ ਦਾ ਕੀ ਬਣ ਜੇ ਕੁਝ ਪਤਾ ਨਹੀਂ ਲੱਗਦਾ। ਆ ਫਿਰਦੇ ਆ ਤੁਹਾਡੇ ਸਾਹਮਣੇ, ਫੇਰ ਇੱਕ ਵਾਰ ਤੁਹਾਡੇ ਵਿੱਚ ਹਾਜ਼ਰ ਤੁਹਾਡਾ ਭਰਾ Sukh ratia। ਤੇ ਬਾਕੀ ਲਵ you Baba ji, ਜਿਹੜੇ ਮੇਰੇ ਵੀਰ ਨਾਲ ਖੜੇ ਰਹੇ, ਸਪੋਰਟ ਕੀਤੀ। ਤੇ ਬਾਕੀ ਲਵ you ਉਹਨਾਂ ਨੂੰ ਵੀ ਬਹੁਤ ਸਾਰਾ ਜਿਹੜੇ ਮੌਕੇ ਤੇ ਪੂਛ ਦੇ ਕੇ ਭੱਜੇ, ਨਿਕਲ ਚਲੇ ਮੇਰੇ ਮੂੰਹੋਂ ਹੋਰ ਕੁਝ ਹੀ। ਤੇ ਚਲੋ ਬਾਬਾ ਕਿਰਪਾ ਰੱਖੇ ਉਹਨਾਂ ਤੇ ਵੀ, ਵਧੀਆ ਘਰ-ਬਾਰ ਸਭ ਰਾਜੀ ਖੁਸ਼ੀ ਰਵੇ ਉਹਨਾਂ ਦਾ। ਬਾਕੀ ਮਿਲਦੇ ਹਾਂ ਬਹੁਤ ਜਲਦ।